ਕੀ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਿੱਥੇ ਹਰੇਕ ਸਾਲ ਗਰਮੀ ਦੇ ਸੀਜ਼ਨ ਨੂੰ ਦੇਖਦੇ ਹੋਏ ਸੰਗਤਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ ਇਸ ਵਾਰ ਵੀ ਸੰਗਤਾਂ ਦੇ ਲਈ ਜਿਵੇਂ ਪ੍ਰਕਰਮਾਂ ਦੇ ਵਿੱਚ ਉਹ ਜਿਹੜੇ ਪਹਿਲਾਂ ਟਾਟ ਬਿਸੇਵੇ ਨੇ ਉਹਨਾਂ ਦੀ ਗਿਣਤੀ ਇੱਕ ਹੁਣ ਗਰਮੀ ਨੂੰ ਦੇਖਦੇ ਹੋਏ ਇੱਕ ਵਧਾ ਦਿੱਤੀ ਗਿਆ ਪਹਿਲਾਂ ਤਿੰਨ ਟਾਟ ਬਸਾਏ ਗਏ ਸੀਗੇ ਇੱਕ ਪ੍ਰਕਰਮਾਂ ਦੇ ਵਿੱਚ ਹੁਣ ਸੰਗਤਾਂ ਦੇ ਤੁਰਨ ਦੇ ਲਈ ਚਾਰ ਟਾਟਾਂ ਦੀ ਗਿਣਤੀ ਕਰ ਦਿੱਤੀ ਗਿਆ ਆ ਕੇ ਸੰਗਤਾਂ ਦਾ ਜਿਹੜਾ ਪੈਰ ਆ ਉਹ ਧੁੱਪੇ ਜਾਂ ਗਰਮ ਜਗਾ ਤੇ ਨਾ ਲੱਗੇ ਸੋ ਪ੍ਰਕਾਰਾਂਵਾਂ ਦੇ ਵਿੱਚ ਟਾਟਾਂ ਦੀ ਗਿਣਤੀ ਵਿਧਾ ਦਿੱਤੀ ਗਿਆ ਚਾਰੇ ਕੋਨਿਆਂ ਤੇ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸਰੋਵਰ ਦੇ ਚਾਰੇ ਕੋਨਿਆਂ ਵਿੱਚ ਸੰਗਤਾਂ ਲਈ ਜਲ ਜਲਦੀਆ ਸਬੀਲਾ ਚੱਲ ਰਹੀਆਂ ਨੇ ਉਹ ਚਾਰੇ ਸਬੀਲਾ ਤੇ ਠੰਡਾ ਜਲ ਹੁਣ ਗਰਮੀ ਦੇ ਸੀਜ਼ਨ ਨੂੰ ਵੇਖਦੇ ਹੋਏ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਚੱਲ ਰਹੀ ਆ ਇਸ ਤੋਂ ਇਲਾਵਾ ਜਦੋਂ ਅਸੀਂ ਦਰਸ਼ਨੀ ਡਿਊਟੀ ਤੇ ਖੜਦੇ ਆ ਅਸੀਂ ਅਕਾਲ ਤਖਤ ਸਾਡੇ ਸਾਹਮਣੇ ਜਿੱਥੇ ਉੱਥੇ ਹਵਾ ਵਾਲੇ ਵਧੀਆ ਕੁਆਲਿਟੀ ਦੇ ਕੂਲਰ ਹਵਾ ਵਾਲੇ ਪੱਖੇ ਲਗਾਏ ਗਏ ਨੇ ਉੱਥੇ ਪਿਛਲੇ ਸਾਲ ਅਸੀਂ ਨੇ ਇੱਕ ਪਾਣੀ ਵਾਲੇ ਡ੍ਰਿਪ ਲਗਾਏ ਸੀਗੇ ਸਨ ਗਰਮੀ ਦੇ ਸੀਜ਼ਨ ਨੂੰ ਮੁੱਖ ਵੇਖਦੇ ਹੋ ਜਾਂ ਹੁਣ ਸੰਗਤਾਂ ਦੀ ਆਮਦ ਹੋਣੀ ਆ ਉਹ ਜਿਹੜੀ ਜਦੋਂ ਅਸੀਂ ਉਹ ਪਾਣੀ ਵਾਲੇ ਡ੍ਰਿਪ ਚਲਾਉਣੇ ਆ ਸੰਗਤਾਂ ਨੂੰ ਗਰਮੀ ਨਹੀਂ ਲੱਗਦੀ ਸੰਗਤਾਂ ਉੱਥੇ ਖੜ ਕੇ ਏਸੀ ਜਿਵੇਂ ਏਸੀ ਚ ਖੜਦੇ ਆਪਾਂ ਇਦਾਂ ਦਾ ਮਹਿਸੂਸ ਕਰਦੀ ਆ ਸੰਗਤਾਂ ਨੇ ਵੀ ਪਿਛਲੀ ਵਾਰ ਇਹ ਜਿਹੜੇ ਕੰਮ ਦੀ ਸਲਾਗਾ ਕੀਤੀ ਸੀਗੀ ਸੋ ਬੱਖ-ਬੱਖ ਜਗ੍ਹਾ ਤੇ ਸੰਗਤਾਂ ਦੇ ਗਰਮੀ ਦੇ ਲਈ ਅਸੀਂ ਬੱਖ-ਬੱਖ ਪ੍ਰਬੰਧ ਕੀਤੇ ਨੇ ਉੱਥੇ ਜਿਵੇਂ ਜਿੱਥੇ ਦਰਸ਼ਕਾਂ ਡਿਊਟੀ ਦੇ ਬਾਹਰ ਵੀ ਅਸੀਂ ਨੇ ਸੰਗਤਾਂ ਦੇ ਲਈ ਸ਼ਾਲੇ ਸ਼ਮਿਆਨੇ ਲਗਾਏ ਨੇ ਉੱਥੇ ਗੁਰਦੁਆਰਾ ਮੰਜੀ ਸਾਹਿਬ ਦੀਵਾਰ ਹਾਲ ਦੇ ਸਾਹਮਣੇ ਵੀ ਸੰਗਤਾਂ ਦੇ ਲਈ ਜਿਹੜੇ ਉਹ ਸ਼ਮਿਆਨੇ ਲਗਾਏ ਨੇ ਚਾਨਣੀਆਂ ਬਣੀਆਂ ਨੇ ਉਸ ਤੋਂ ਇਲਾਵਾ ਜਦੋਂ ਆਪਾਂ ਲੰਗਰ ਨੂੰ ਆਉਨੇ ਆ ਪ੍ਰਕਰਮਾਂ ਤੋਂ ਲੰਗਰ ਵਾਲਾ ਗੇਟ ਚੜ੍ਹ ਕੇ ਉੱਪਰ ਨੂੰ ਆਉਨੇ ਆ ਉੱਥੇ ਵੀ ਚਾਨਣੀਆਂ ਸਾਹ ਦੇ ਲਈ ਲਗਾਈਆਂ ਗਈਆਂ ਨੇ ਘੰਟਾ ਘਾਰ ਦੇ ਬਾਹਰ ਜਦੋਂ ਜੋੜੇ ਘਰ ਜੋੜੇ ਜਮਾ ਕਰਾ ਕੇ ਅੱਥੇ ਘੰਟਾ ਘਾਰ ਡਿਊਟੀ ਵੇਲੇ ਨੂੰ ਜਾਂਦੇ ਆ ਉੱਥੇ ਵੀ ਸੰਗਤਾਂ ਦੇ ਲਈ ਵੀ ਚਾਨਣੀਆਂ ਦੇ ਲਈ ਸਾਹ ਦਾ ਪ੍ਰਬੰਧ ਕੀਤਾ ਗਿਆ ਸੋ ਇਹ ਸਾਰੇ ਕੰਮਾਂ ਲਈ ਜਿਥੇ ਮਾਨਯੋਗ ਸਾਡੇ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਆਦੇਸ਼ਾਂ ਤੇ ਸੰਗਤਾਂ ਦੇ ਲਈ ਵਿਸ਼ੇਸ਼ ਸਹੂਲਤਾਂ ਵਿਸ਼ੇਸ਼ ਪ੍ਰਬੰਧ ਕਰਨ ਲਈ ਕਿਹਾ ਗਿਆ। ਉਥੇ ਸੰਗਤਾਂ ਪ੍ਰਤੀ ਵੀ ਬੇਨਤੀ ਆ ਕਿ ਹੁਣ ਜਿਹੜਾ ਇਹ ਪਿਛਲੇ ਦਿਨੀ ਇੱਕ ਤਣਾਅਪੂਰਨ ਅ ਇੰਡੀਆ ਤੇ ਪਾਕਿਸਤਾਨ ਦਾ ਮਾਹੌਲ ਬਣਿਆ ਸੀਗਾ ਇਹ ਗੁਰੂ ਨੇ ਕਿਰਪਾ ਕੀਤੀ ਆ ਤਨਤਨ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਆ ਇਹ ਹੁਣ ਮਾਹੌਲ ਬਿਲਕੁਲ ਸ਼ਾਂਤੀਪੁਰਕਾ ਤੇ ਆ ਕੇ ਹੁਣ ਤਨਤਨ ਗੁਰੂ ਰਾਮਦਾਸ ਦੇ ਦਰਦੀਆਂ ਅਸੀਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਆ ਖੁੱਲੇ ਤੌਰ ਤੇ ਦਰਸ਼ਨ ਕਰ ਸਕਦੇ ਆ ਬਿਲਕੁਲ ਜੀ ਜਿਵੇਂ ਅਸੀਂ ਸਰਦੀਆਂ ਦੇ ਵਿੱਚ ਹੀਟਰਾਂ ਦਾ ਗੀਜਰਾਂ ਦਾ ਪ੍ਰਬੰਧ ਕਰਦੇ ਆ ਉਹ ਇਸੇ ਤਰ੍ਹਾਂ ਅਸੀਂ ਗਰਮੀਆਂ ਦੇ ਵਿੱਚ ਸਪੈਸ਼ਲ ਤੌਰ ਤੇ ਬਕਾਇਦਾ ਸਾਡੀ ਲਿਖਾ ਪੜੀ ਹੁੰਦੀ ਆ ਜਿਵੇਂ ਏਸੀ ਚੱਲਦੇ ਨੇ ਏਸੀਆਂ ਦੇ ਸਰਵਿਸਾਂ ਕਰਾ ਕੇ ਵਧੀਆ ਏਸੀ ਲਗਾ ਦਿੱਤੇਗੇ ਨੇ ਤੇ ਏਸੀਆਂ ਦੇ ਸਰਵਿਸਾਂ ਕਰਾ ਕੇ ਹੋਰ ਸੰਗਤਾਂ ਨੂੰ ਸਰਾਮਾ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਸੰਗਤਾਂ ਆਰਾਮ ਨਾਲ ਗੁਰੂ ਰਾਮਦਾਸ ਦੇ ਦਰ ਦੀਆਂ ਖੁਸ਼ੀਆਂ ਲੈ ਸਕਦੇ ਨੇ ਲੰਗਰਾਂ ਦੇ ਵਿੱਚ ਵੀ ਪੱਕੇ ਏਸੀ ਕੂਲਰ ਸਾਰੇ ਲਾਏ ਗਏ ਨੇ ਸੋ ਸੰਗਤਾਂ ਨੂੰ ਕੋਈ ਗਰਮੀ ਵਾਲਾ ਮਾਹੌਲ ਨਹੀਂ ਇੱਥੇ ਗੁਰੂ ਰਾਮਦਾਸ ਦੇ ਦਰਸ਼ਨ ਕਰਨ ਜਾਵਾਂਗੇ ਤੁਹਾਨੂੰ ਗਰਮੀ ਇੱਥੇ ਲੱਗਣੇ ਨਹੀਂ ਦਿੱਤੀ ਜਾਊਗੀ ਜੀ ਕੋਈ ਲੱਗਦਾ ਤੇ ਸੰਗਤ ਇਹ ਜੋ ਸੰਧੀ ਜਦ ਵੀ ਨਹੀਂ ਨਹੀਂ ਜੋ ਕੋਈ ਅਸਰ ਪੈਦਾ ਦੇ ਕੋ ਸੰਗਤ ਦੀ ਸਰਦਾ ਤੇ ਆਸਦਾ ਧੰਤਨ ਸਿੰਘ ਗੁਰੂ ਰਾਮਦਾਸ ਦੇ ਦਰ ਤੇ ਇੰਨੀ ਬਣੀ ਵੀ ਆ ਇੱਥੇ ਮੀ ਆਵੇ ਹਨੇਰੀ ਆਵੇ ਕੋਈ ਮਰਜੀ ਹੋਵੇ ਕਿੱਦਾਂ ਦਾ ਮਾਹੌਲ ਹੋਵੇ ਸੰਗਤ ਨਹੀਂ ਘਟਦੀ ਫਿਰ ਵੀ ਸਾਨੂੰ ਪ੍ਰਬੰਧ ਕਰਨੇ ਪੈਂਦੇ ਨੇ ਸੰਗਤਾਂ ਦੀ ਸਹੂਲਤ ਵਾਸਤੇ ਤੇ ਸੰਗਤਾਂ ਦੇ ਮਨਾਂ ਦੇ ਵਿੱਚ ਸੰਗਤਾਂ ਦੀ ਸਰਦਾ ਤੇ ਆਸਦਾ ਨੂੰ ਦੇਖਦੇ ਸਾਡਾ ਵੀ ਸਿਰ ਝੁਕਦਾ ਉਹ ਜਦੋਂ ਇੰਨੇ-ਇੰਨੇ ਲੰਬੀਆਂ ਕਤਾਰਾਂ ਦੇ ਵਿੱਚ ਖੜਕੇ ਦਰਸ਼ਨ ਮੇਲੇ ਕਰਦਿਆਂ ਨੇ ਉਹਨਾਂਗੇ ਵਾਕਿਓ ਸਾਡਾ ਸਿਰ ਝੁਕਦਾ ਜੀ ਉਹਨਾਂ ਦੀ ਸਰਧਾਨੂ ਦੇਖਦੇ ਹੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ